ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਤੁਹਾਡਾ ਆਪਣੇ YouTube channel ਤੇ Anhadh Gill Vlogs ਤੇ। ਅੱਜ ਮੈਂ ਚੱਲੀ ਭੂਈ ਕੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਸਵਾਗਤ ਹੈ ਜੀ ਸਾਰਿਆਂ ਦਾ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਅੱਜ ਆਪਾਂ ਚੱਲੇ ਆ ਆ ਭੈਣ ਉਹਨਾਂ ਦੇ ਪਿੰਡ, ਜਿੱਥੇ ਗੁਰਨਿਵਾਜ ਦੀ ਸੁਖਣਾ ਦਾ ਪਾਠ ਜਿਹੜਾ ਆ ਉਹ ਆਰੰਭ ਕਰਾਇਆ ਇੱਕ ਪਰਸੋਂ ਦਾ ਉਹਨਾਂ ਦੇ, ਅੱਜ ਭੋਗ ਆ।
ਹਮ
ਤੇ ਸਾਡੀ ਸਾਰੀ ਫੈਮਿਲੀ ਜਿਹੜੀ ਉੱਥੇ ਪਹੁੰਚ ਚੁੱਕੀ ਆਲਰੇਡੀ।
ਆਪਾਂ ਲੇਟ ਆ।
ਆਪਾਂ ਅੱਜ ਚੱਲੇ ਆ, ਲੇਟ ਨਹੀਂ ਆ। ਭੋਗ ਪੈਣਾ ਹੁਣ ਸਵੇਰੇ ਬਾਬਾ ਜੀ।
ਦਾਦੀ ਨੇ ਜਾਣਾ।
ਦਾਦੀ ਦੇ ਨਾਲ ਜਾਣਾ, ਡੈਡੀ ਵੀ ਜਾਣਗੇ ਨਾਲ, ਜਾਂ ਡੈਡੀ ਹੋ ਸਕਦਾ ਭਾਵੇਂ ਰਹਿ ਪੈਣ, ਡੈਡੀ ਦਾ ਪੱਕਾ ਨਹੀਂਗਾ, ਦਾਦੀ ਆਪਣੇ ਨਾਲ ਜਾਊਗੀ। ਬਾਕੀ ਸਾਰੇ ਜਾਣੇ ਜਿਹੜੇ ਉਹ ਕੱਲ ਦੇ ਪਹੁੰਚ ਚੁੱਕੇ ਆ ਉੱਥੇ।
ਮੈਂ ਅੱਗੇ ਬਹੁ ਅੱਗੇ।
ਹੈਂ, ਚਲੋ ਜੀ, ਤੇ ਚਲੋ ਸਾਰਿਆਂ ਨੂੰ ਮਿਲਦੇ ਆ ਜਾ ਕੇ ਤੇ ਨਾਲੇ ਬਾਬਾ ਜੀ ਦੇ ਦਰਸ਼ਨ ਕਰਦੇ ਆ ਪਹੁੰਚ ਕੇ। ਆਪਾਂ ਖਿੱਚ ਲਈ ਤਿਆਰੀ ਹੁਣ ਤੇ ਤੁਰ ਪਏ ਆ ਪਿੰਡੋਂ, ਤੇ ਬਾਕੀ ਸੰਗਤ ਸਾਡੀ ਜਿਹੜੀ ਵੇਟ ਕਰਨ ਡਈ ਆ, ਉਹਨਾਂ ਨੂੰ ਲੈਣਾ ਰਸਤੇ 'ਚੋਂ ਨਾਲ। ਹੁਣ ਦੋ ਹੁਣ ਆ ਗਏ ਉਹਨਾਂ ਦੇ, ਤੇ ਕਹਿੰਦੇ ਆ ਵੀ ਛੇਤੀ ਛੇਤੀ ਸਾਨੂੰ ਵੀ ਲੈ ਜਾਓ ਆਣ ਕੇ, ਲੇਟ ਹੋਣ ਡਏ ਆਪਾਂ।
ਕੋਈ ਤੇ ਫੋਨ ਆਉਂਦੇ ਆ ਸੀ।
ਭੂਈ ਦਾ ਵੀ ਫੋਨ ਆਉਣ ਡਿਆ ਸੀਗਾ ਵੀ ਭੋਗ ਪੈਣ ਵਾਲਾ ਉਧਰੋਂ, ਉੱਥੇ ਮੀਂਹ ਬੜਾ ਪੈਣ ਡਿਆ ਇੱਥੇ ਆਪਣੇ।
ਹਮ
ਆਹੋ ਆਹੋ, ਚਾਚੇ ਨੇ ਖਲੋਤੇ ਬਾਹਰ ਨਿਕਲ ਕੇ। ਆਓ ਆਹੋ ਵੇ, ਸਾਰੀ ਸੰਗਤ ਬਾਹਰ ਖਲੋਤੀ ਹੈ। ਇਹਨਾਂ ਬੜੇ ਪੀਲੇ ਪੀਲੇ ਪਾਏ ਅੱਜ ਹੈ। ਆਹੋ, ਸੇਮ ਸੇਮ ਪਾਏ ਇਹਨਾਂ। ਲਓ ਜੀ, ਆਪਾਂ ਤੁਰ ਪਏ, ਸਾਰੀ ਸੰਗਤ ਸਾਡੇ ਨਾਲ ਹੋ ਗਈ ਰੈਡੀ ਹੁਣ, ਤੇ ਆਹ ਪਿੱਛੋਂ ਤੱਕ ਗੱਡੀ ਸਾਡੀ ਸਾਰੀ ਭਰੀ ਆ। ਇੱਕ ਮੈਂਬਰ ਦੇ ਵਿੱਚ ਦਿਨ ਦੋ ਨਹੀਂ ਦੇਖਣ ਡਏ। ਹੁਣ ਪਹੁੰਚਦੇ ਆ ਜਾ ਕੇ, ਹੁਣ ਮਿਲਦੇ ਆ ਬਾਕੀ ਫੈਮਿਲੀ ਨੂੰ ਤੇ ਨਾਲੇ ਕਰਦੇ ਆ ਸੰਗਤ ਦਰਸ਼ਨ ਤੇ ਨਾਲੇ ਬਾਬਾ ਜੀ ਦੇ। ਇਹ ਹੁਣ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਤੇ। ਇਹ ਗੁਰਦੁਆਰਾ ਸਾਹਿਬ ਹੈ ਪਿੰਡ ਦਾ, ਪਿੰਡ ਰਟੌਲ ਤਰਨਤਾਰਨ। ਬਹੁਤ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਇਹ। ਭਾਈ ਮਾਨ ਸਿੰਘ ਦਾ ਪਿੰਡ ਹੋਇਆ ਰਟੌਲ ਤਰਨਤਾਰਨ, ਭਾਈ ਮਾਨ ਸਿੰਘ ਉਹਨਾਂ ਦਾ ਇੱਥੇ ਹੈਗਾ ਆ ਗੁਰਦੁਆਰਾ ਸਾਹਿਬ। ਆਨੰਦ ਵੀ ਰੁਮਾਲ ਬੰਨਣ ਲੱਗ ਪਿਆ ਸਿਰ ਤੇ, ਬਾਬਾ ਜੀ ਦੇ ਦਰਸ਼ਨ ਕਰਨਗੇ। ਗੁਰਬਨ ਗੁਰਬਨ ਨੂੰ ਜਲਦੀ ਜਲਦੀ ਬਸ ਵੀ ਹੁਣ ਮੈਂ ਜਾਵਾਂ ਤਾਂ ਅੰਦਰ ਜਾਵਾਂ ਤੇ ਬਾਕੀਆਂ ਨੂੰ ਮਿਲ ਕੇ ਆਵਾਂ ਜੇ। ਇਧਰੋਂ ਬਾਹਰ ਆ ਗਏ, ਬਾਹਰ ਆ ਗਏ ਸਾਰੇ ਜਣੇ, ਅੰਦਰ ਮੀਂਹ ਪੈਣ ਲੱਗ ਪਿਆ, ਬਾਰਿਸ਼ ਹੋਣ ਲੱਗ ਪਈ ਹੁਣ।
ਉਧਰ ਸਾਰੇ ਬਾਰਿਸ਼ ਦੇ ਵਿੱਚ ਫੋਟੋ ਸ਼ੂਟ ਕਰਨ ਦੇ।
ਤੇ ਇਧਰੋਂ ਫੋਟੋ ਸ਼ੂਟ ਹੁੰਦਾ ਹੋਵੇ ਚਾਚੀ ਭਤੀਜੀ ਦਾ।
ਉਧਰ ਇਕੱਠੇ ਚੜੇ।
ਹੈਂ,
ਕੌਣ ਕਹਿੰਦੇ?
ਉਹ ਗਲਤ ਬੋਲਿਆ ਗਿਆ ਸੀ, ਗਲਤ ਬੋਲਿਆ ਗਿਆ।
ਮਾਮੂ ਚਾਹ ਪੀ ਲਈ ਜ਼ਿਆਦਾ ਤਾਂ ਕਰਕੇ।
ਚਾਹ ਨਹੀਂ ਮਿਲੀ ਨਾ ਤਾਂ ਕਰਕੇ। ਗੁਰਦੁਆਰੇ ਪ੍ਰਸ਼ਾਦਾ ਛਕ ਗੁਰਦੁਆਰੇ ਪ੍ਰਸ਼ਾਦਾ ਛਕ ਕੇ ਆ ਗਏ ਨਾ, ਗੁਰਦੁਆਰੇ ਪ੍ਰਸ਼ਾਦਾ ਛਕ ਕੇ ਆ ਗਏ ਨਾ ਤਾਂ ਕਰਕੇ।
ਝੂਠ ਬੋਲਣ ਦੇ ਪੀਤੀ ਆ।
ਲਾਈਟ ਚੱਲ ਗਈ ਤਾਂ ਕਰਕੇ।
ਲਾਈਟ ਚਲ ਗਈ ਤਾਂ ਕਰਕੇ ਬਾਹਰ ਆ ਗਏ ਸਾਰੇ ਜਣੇ ਹੁਣ।
ਪਸੀਨਾ।
ਤੇ ਉਹ ਵੇਖ ਭਰਜਾਈਆਂ ਨੇ ਦਿਓਰ ਨੂੰ ਵਿਚਾਰੇ ਨੂੰ ਘੇਰਿਆ ਹੀ, ਦੇ ਫੋਟੋ ਤੇ ਫੋਟੋ, ਦੇ ਵੀਡੀਓ ਤੇ ਵੀਡੀਓ।
ਆਣਾ ਚ ਮੁੜ ਕੇ ਉੱਠ ਕੇ ਆ ਇੱਧਰ।
ਇਹਨੇ ਇਹਦੀ ਇਹਦੀ ਵਹੁਟੀ ਨੇ ਮੁੜ ਕੇ ਪਤਾ ਕੀ ਕਹਿਣਾ ਇਹਨੂੰ? ਕਹਿਣਾ ਸ਼ਾਬਾਸ਼ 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 ਸ਼ਾਬਾਸ਼।
Bye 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 Gurnawaz, bye bye. ਇਧਰ ਆ, ਥੱਲੇ ਮੀਂਹ ਪੈਣ ਡਿਆ, ਮੀਂਹ ਵੇਖੀ ਇਧਰ ਆ। ਬੜੀ ਗਰਮੀ ਗੁਰੂਆ ਉੱਤੇ ਵੀ। ਬੱਤੀ ਬੰਦ ਹੋਈ, ਘੁੱਟ ਲੱਗਾ। ਓਏ ਆਹ ਲਾਈਟਾਂ ਬਾਹਰ ਦੀਆਂ ਬੰਦ ਕਰੋ ਤੁਸੀਂ, ਬਾਹਰ ਲਾਈਟਾਂ ਜਗਾਈਆਂ, ਉਧਰੋਂ ਇਨਵਰਟਰ ਚੱਲਣ ਡਿਆ। ਬਾਹਰ ਦੀਆਂ ਬਹੁਤ ਲਾਈਟਾਂ ਜਗ ਬੰਦ ਕਰੋ। ਓ
ਅੰਦਰ ਜਿਹੜਾ ਤੁਸੀਂ ਘਰ ਵਾਲਾ ਸੋਚਿਆ ਨਾ, ਉਹਨਾਂ ਨੂੰ ਕਿਉਂ ਬੰਦ ਕਰ ਦਿਓ?
ਤੇ ਲੋਕੀ ਜਾਣਦੇ ਆਂਦੇ ਪਕੌੜੇ ਤੁਸੀਂ।
ਉਹ ਉਹ
ਆ ਦੀਦੀ ਨੂੰ ਪਤਾ ਲੱਗਿਆ ਭਾਬੀ ਨੇ ਆਉਣਾ, ਕੱਦੂ ਫੇਰ ਰੱਖੇ ਗਾੜੀ ਮੋਟਰਸਾਈਕਲ ਤੇ।
ਕੱਦੂ ਵਾਧੂ ਰੱਖੇ ਮੈਂ ਉੱਤੇ ਵੀ ਵੇਲੀ ਵੀ।
ਚਲੋ ਚੱਲੀਏ, ਆ ਜਾਓ ਆਮਨੇ ਬਾਅਦ ਚ। ਸਰਗੁਣ, ਤੁਹਾਡੇ ਪਿੰਡ ਬੱਤੀ ਬੰਦ ਹੋ ਗਈ ਯਾਰ, ਬਹੁਤ ਮਾੜੀ ਗੱਲ ਹੈ।
ਉਹ ਕਹਿੰਦੇ ਹੁੰਦੇ ਪ੍ਰਾਹੁਣੇ ਨੂੰ ਬੱਤੀ ਬੰਦ ਹੋ ਜਾਂਦੀ ਹੈ, ਇਹਨਾਂ ਦੇ ਪਿੰਡ 'ਚ ਸੱਚ ਹੀ ਹੋ ਗਿਆ।
ਸਵੇਰੇ ਆਉਣ ਡਈ ਜਦੋਂ ਆਏ ਹਾਂ, ਬਾਅਦ ਵਿੱਚ ਗਈ ਉਦਾਂ ਤੇ ਵੈਸੇ। ਵੇ ਕਵਲ ਹੋਣਾ ਨੇ ਕਿਦਾਂ ਬੈਗ ਬੂਗ ਕੱਸ ਲਏ ਆਪਣੇ ਨਾਲ। ਹੈਂ, ਆਏ ਕਿੰਨੇ ਦਿਨਾਂ ਦੇ ਚ? ਕੱਲ ਆਏ ਤੇ ਇੰਨੇ ਬੈਗ ਭਰ ਕੇ ਲਿਆਂਦੇ ਜੇ। ਹਾਂ, ਇਹ ਗੱਲ ਹੈਗੀ।
ਨਹੀਂ ਜਾਣਾ ਹਲੇ।
ਇੱਧਰ ਆਨੰਦ ਦੇ ਸੈਂਡਲ ਵੇਖੋ,
ਪਾਪਾ, ਮੈਂ ਸੈਂਡਲ ਟੁੱਟ ਗਏ ਤੇ ਮੈਂ
ਸਾਰੇ ਤੋੜਤੇ ਆ।
ਜਾ ਓਏ,
ਨਹੀਂ ਸਟਾਈਲ ਬਣ ਗਿਆ।
ਮਾੜਾ ਜਿਹਾ ਟੁੱਟਾ ਤੇ ਦੋਵੇਂ ਲਾਤੇ,
ਡਿਜ਼ਾਈਨ ਬਣਾਤਾ ਜੀ,
ਸਲੀਪਰ ਬਣਾ ਲਏ ਆ।
ਡਿਜ਼ਾਈਨ ਬਣਾਤਾ ਡਿਜ਼ਾਈਨ। ਚਲੋ ਚੱਲੀਏ ਬਈ ਸਾਰੇ ਜਣੇ, ਗਰਮੀ ਬੜੀ, ਇਹਨਾਂ ਨੂੰ ਰੈਸਟ ਕਰਨ ਦਈਏ ਵਿਚਾਰਿਆਂ ਨੂੰ। ਜਾਣਾ ਹੀ ਪਿੰਡ ਬੱਤੀ ਆਉਣ ਡਈ, ਆ ਜਾ ਤੈਨੂੰ ਲੈ ਜਾਈਏ।
ਨਹੀਂ ਜਾਣਾ ਹੁਣ, ਮੇਰੇ ਪ੍ਰਾਹੁਣੇ ਨੇ ਆਉਣਾ ਹੁਣ।
ਨਹੀਂ, ਪਿੰਡ ਬੱਤੀ ਆਉਣ ਡਈ, ਆ ਜਾ। ਉੱਥੋਂ ਲੈ ਕੇ ਆਉਣਾ, ਏਅਰਪੋਰਟ ਤੋਂ ਲੈ ਆਵਾਂਗੇ ਇਹਨੂੰ।
ਸਾਡੇ ਵੀ ਸਾਡੇ ਵੀ ਆਉਣ ਡਈ ਬੱਤੀ, ਟਰਾਂਸਫਾਰਮ ਚੜ੍ਹਨ ਡਿਆ ਨਵਾਂ।
ਦੱਸਦੀ ਨਹੀਂ, ਏਅਰਪੋਰਟ ਤੋਂ ਲੈ ਕੇ ਇਹਨੂੰ ਆ ਜਾਂਗੇ।
ਹਾਂਜੀ, ਉਹ ਤਾਂ ਲੈ ਗਏ ਹੋਣਾ ਤੁਸੀਂ, ਉਹਦੇ ਅੱਗੇ ਡਿਊਟੀ ਲੱਗਦੀ ਹੁੰਦੀ ਤੁਹਾਡੀ।
ਨਹੀਂ, ਪਿੰਡ ਲੈ ਜਾਣਾ ਇਹਨੂੰ ਥੋੜੀ, ਫਿਰ ਲੈ ਕੇ ਆਵਾਂਗੇ।
ਲੈ ਜਾਓ, ਲੈ ਜਾਓ,
ਦੋ ਦਿਨ ਰੱਖਾਂਗੇ ਭਾਜੀ ਨੂੰ, ਫਿਰ ਛੱਡ ਕੇ ਜਾਵਾਂਗੇ।
ਭਾਵੇਂ ਨਾ ਰੱਖ ਲਿਓ।
ਤੇ ਫਿਰ ਸੱਦਣ ਕੱਲ ਹੀ ਡੇ। ਹਾਂ, ਹੋ ਗਈ ਤਿਆਰੀ?
ਚਾਹ ਪਈ ਤਾਂ ਜਾ
ਚਲੋ ਬਾਏ।
ਦੀਦੀ ਫੇਰ ਇੱਕ ਵਾਰੀ ਪੁੱਛਿਓ ਚਾਹ ਚਾਹ ਪੀਣੀ? ਜਿਹੜੇ ਹਿਸਾਬ ਨਾਲ ਪੁੱਛਣ ਤੇ ਕਿਸੇ ਨੇ ਨਹੀਂ ਪੀਣੀ।
ਭੁੱਖ ਨਹੀਂ ਲੱਗਣੀ ਅੱਜ ਕਿਸੇ ਨੂੰ ਵੀ, ਬਹੁਤ ਖਵਾਏ ਨਾ ਤੁਹਾਨੂੰ ਗੁਰਦੁਆਰੇ ਅੱਜ।
ਨਹੀਂ, ਇੰਜ ਕਰੋ, ਰੋਟੀ ਦਾ ਵੀ ਓਦਾਂ ਟਾਈਮ ਹੋਇਆ, ਡੇਢ ਵਜ ਚੱਲਿਆ ਵਾ, ਸਵੇਰ ਦੀ ਰੋਟੀ ਖਾਧੀ ਆ।
ਹੁਣ ਚੜੋ ਚੌਂਕੇ,
ਹੁਣ ਦੀਦੀ ਨੇ ਵੀ ਚੁੱਪ ਕਰ ਜਾਣਾ।
ਹੁਣ ਚੌਂਕੇ ਚੜੋ ਅੱਜ ਸਾਰੇ। ਹੁਣ ਮੈਂ ਰੈਸਟ ਕਰਦੀ ਹਾਂ, ਤੁਸੀਂ ਸਾਰੇ ਜਣੇ ਕੰਮ ਕਰੋ।
ਮਾਸਾ ਮਾਸਾ ਸਬਜੀ,
ਮੈਨੂੰ ਦੀਦੀ ਦੇ ਸਟਾਈਲ ਬੜਾ ਵਧੀਆ ਲੱਗਿਆ ਚਾਹ ਪੁੱਛਣ ਦਾ।
ਮੈਂ ਕਿਹਾ ਨਾ ਵੀ ਬਸ ਕਰੋ, ਬਸ ਕਰੋ।
ਮਾਸਾ ਮਾਸਾ ਸਬਜੀ।
ਦੀਦੀ ਨੇ ਏਦਾਂ ਕਰਕੇ ਰਵਾ ਦੇਣਾ ਈ ਕੁੜੀ ਨੂੰ।
ਉਦਾਂ ਭਾਵੇਂ ਰੋਵੇ ਨਾ।
ਚੱਲ ਛੱਡ ਦੇ।
ਹੇਕ ਲਾਉਣ ਲੱਗੀ।
ਕੰਨ ਤੇ ਵੱਜਾ।
ਕਿੰਨੇ ਮਾਰੀ? ਇਹਨੇ ਮਾਰੀ ਜਿਹੜੀ ਰਵਾਉਣ ਡਈ ਤੈਨੂੰ
ਨਹੀਂ ਨਹੀਂ ਪੁੱਤ, ਰੋਣ।
ਤੇ ਹੋਰ। ਚੰਗਾ ਵੀ, ਸਤਿ ਸ੍ਰੀ ਅਕਾਲ।
ਕੌਲੀ ਮੈਨੂੰ ਫੜਾ ਲਾ, ਮੈਂ ਕਿਹੜੀ ਖਾ ਚੱਲੀ ਆ।
ਸਰਗੁਣ ਲਵੇ, ਸਰਗੁਣ ਬਹਿ ਕੇ ਖਾ ਕਰ।
ਕੌਲੀ ਮੈਂ ਫੜ ਲੈਣੀ ਆ।
ਸਰਗੁਣ ਨੇ ਨਾਲ ਹੀ ਕੌਲੀ ਨਾਲ ਹੀ ਕੀ ਸਰਗੁਣ ਆ ਗਈ ਲਿਫਾਫੇ 'ਚ?
ਨਾਲ ਫੋਨ।
ਪਤਾ ਨਹੀਂ ਸਾਰਾ ਕੁਝ ਹੀ। ਤੇ ਆ ਜਾਓ, ਲੈ ਜਾਈਏ ਪਿੰਡ ਨੂੰ ਤੁਹਾਨੂੰ।
ਆ ਮੇਰੇ ਕੋਲ ਸਿੱਖਿਆ ਜੇ।
ਆ ਜਾਓ, ਆ ਜਾਓ, ਆ ਜਾਓ, ਸਾਡੇ ਮਗਰੇ ਆ ਜਾਓ।
ਪਰਸੋਂ ਆਵਾਂਗੇ, ਪਰਸੋਂ।
ਨਹੀਂ, ਹੁਣੇ ਆ ਜਾਓ, ਸਾਡੇ ਨਾਲ ਹੀ ਮਗਰੇ ਆ ਜਾਓ।
ਹੁਣੇ ਨਹੀਂ।
ਆਂਦੀ ਆ ਤੇ ਸਿੱਖਿਆ ਤੇ ਪਤਾ ਹੀ ਕੋਈ ਨਹੀਂ, ਪਤਾ ਹੀ ਕੋਈ ਨਹੀਂ।
ਕੀ
ਸਿੱਖ ਲਿਆ ਵੇ।
ਕੀ
ਚਾਚੇ ਕੋ ਗੱਲ ਬੱਤੀ ਨਹੀਂ ਆਉਣੀ ਤੇਰੇ ਅੱਜ, ਤੇਰੇ ਬੱਤੀ ਨਹੀਂ ਆਉਣ ਡਈ ਚਾਚੇ
ਪੰਜਾਬੀ ਦਾ ਵਰਡ ਹੈ ਇਹ?
ਆ ਕੀ ਖਾਣ ਡਿਆ ਬਾਹਰ?
ਦੱਸਾਂ।
ਠੀਕ ਹੈ, ਜਦੋਂ ਹੋ ਜੂਗੀ ਸਵੇਰ।
ਛੁੱਟੀਆਂ ਦੇ ਆ ਮਜ਼ੇ ਕਿ ਨਹੀਂ? ਵੇਖ ਨਿਆਣੇ ਵੇਖ ਖੇਡਣ ਡਏ। ਇਹ ਇਹਨਾਂ ਤੋਂ ਕੀ ਖੇਡਣ ਡਏ ਜੇ?
ਹਾਂ, ਆਪਾਂ ਕਿਚਨ ਸੈੱਟ ਖੇਡਣ ਦੇ।
ਤੇ ਆ ਪਿੱਛੇ ਆ ਜਿਹੜੇ ਬੱਚੇ ਸੁੱਤੇ ਘਰ ਨੂੰ?
ਇਹ ਇਹ ਨਾ ਛੋਟੇ ਬੱਚੇ ਨੇ।
ਅੱਛਾ ਅੱਛਾ, ਇਹ ਅਜੇ ਰਾਤ ਪਈ ਇਹਨਾਂ ਦੀ, ਉੱਠੇ ਨਹੀਂ ਅਜੇ।
ਹਾਂ।
ਤੁਸੀਂ ਚਾਹ ਪਾਣੀ ਬਣਾਉਣ ਦਾ ਪਈਆਂ ਜੋ।
ਠੀਕ ਹੈ, ਠੀਕ ਹੈ। ਤੇ ਤੁਸੀਂ ਸਵੇਰੇ ਉੱਠ ਕੇ
ਅਸੀਂ ਅਸੀਂ ਲੰਚ ਬਣਾਉਣ ਦੇ।
ਨਹੀਂ ਤੇ ਉੱਠੇ ਸਵੇਰੇ ਤੇ ਲੰਚ ਉਸੇ ਵੇਲੇ ਉੱਠਦੇ ਆ ਲੰਚ?
ਹਾਂ, ਉਹਨਾਂ ਸਕੇਲ ਰੂਟ ਉਹਨਾਂ ਸਕੂਲ ਲੇਟ ਲੱਗਦੇ ਨੇ ਨਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਆ ਦੇਖੋ, ਪਾਪਾ ਚਟਨੀ ਬਣਾਉਣ ਦੇ ਸਬਜ਼ੀ।
Very good.
ਇਹਦੇ
ਇੱਕ ਬਣੇ ਸਬਜ਼ੀ ਧਰਤੀ, ਇੱਕ ਬਣੇ ਚਟਨੀ ਤੇ ਚਾਹ ਨਹੀਂ ਪੀਣੀ ਸਵੇਰ ਦੀ।
ਸਵੇਰ ਦੀ, ਮਾਰਨਿੰਗ ਦੀ।
ਨਹੀਂ, ਆਪਾਂ ਪੀ ਲਈ ਪਹਿਲਾਂ ਹੀ।
ਅੱਛਾ ਅੱਛਾ, ਤੁਸੀਂ ਕਿਹਾ ਵੀਡੀਓ ਲੇਟ ਸ਼ੁਰੂ ਕੀਤੀ, ਅਸੀਂ ਤਾਂ ਚਾਹ ਬੜੇ ਚਿਰ ਦੀ ਪੀ ਲਈ।
ਹਾਂ।
ਸੌਂ ਜਾਓ, ਸੌਂ ਜਾਓ, ਅਜੇ ਟਾਈਮ ਨਹੀਂ ਆਇਆ ਤੁਹਾਡਾ। ਸੌਂ ਜਾਓ, ਸੌਂ ਜਾਓ, ਅਜੇ ਨਹੀਂ ਉੱਠਣਾ ਤੁਸੀਂ, ਸੌਂ ਜਾਓ।
ਪ੍ਰਾਹੁਣੇ ਆਏ ਇਹਨਾਂ ਘਰ।
ਆਹੋ, ਪ੍ਰਾਹੁਣੇ ਆ, ਸੌਂ ਜਾਓ ਤੁਸੀਂ, ਫੇਰ ਉੱਠ ਪਏ।
ਉਹ ਦੋਵੇਂ ਜਣੀਆਂ ਉੱਠ ਕੇ ਤੇ ਚਟਨੀ ਬਣਾ ਲਈ ਤੇ ਸਬਜ਼ੀ ਬਣਾ ਲਈ।
ਉਹ ਉਹ
ਮੈਂ ਚਾਹ ਨੀ ਸਵੇਰ ਦੀ ਪੀਤੀ, ਉੱਠ ਕੇ ਕੰਮੇ ਲੱਗ ਗਈਆਂ। ਵਿਚਾਰੀਆਂ ਨੂੰ ਕੰਮ ਦਾ ਜ਼ਿਆਦਾ ਪ੍ਰੈਸ਼ਰ ਆ।
ਕੰਮ ਦਾ ਜ਼ਿਆਦਾ ਲੋਡ ਪਿਆ।
ਪ੍ਰਾਹੁਣੇ।